ਸਵੇਰੇ ਮਿਹਨਤ ਮੁਹਨਤ
ਸਵੇਰੇ ਛੇ ਵਜੇ ਤੇ ਜਾਣਾ ਹੁੰਦਾ ਵਾ ਡਿਊਟੀ ਤੇ।
ਇੱਕ ਟਾਈਮ ਹੀ ਲਾਈਓ ਬਹੁਤ ਇੰਨੀ।
ਪਰ ਇਹ ਉਹ ਤਾਂ ਸਰਕਾਰ ਨੇ ਨਾ ਵਧੀਆ ਕੀਤਾ ਯਾਰ ਹਨਾ, ਟਾਈਮ ਆਪਣੇ ਕਰਤਾ ਭਾਈ ਚੇਂਜ।
ਇਹ ਭਾਜੀ ਮੰਡੀ ਬੋਰਡ ਤੋਂ ਸਾਡੇ ਸੁਪਰਡੈਂਟ ਭਾਜੀ ਕਪੂਰਥਲੇ।
ਹਾਂਜੀ, ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਸਰ।
ਇਹ ਮੰਡੀ ਬੋਰਡ ਦਾ ਸੁਪਰਵਾਈਜ਼ਰ ਸਾਡਾ, ਇਹ ਸੁਲਤਾਨਪੁਰੋਂ ਆ।
ਅੱਛਾ ਅੱਛਾ, ਮਹਿਕਮੇ ਵਾਲੇ ਬੰਦਿਆਂ ਨਾਲ ਹੋ ਰਹੀ ਮਿਹਨਤ ਫਿਰ।
ਸਭ ਮੈਂ ਕਿ ਮੈਂ ਮੇਰੇ ਫਿੱਟ ਕਰ ਦੇਣਾ ਮੈਂ ਕਿਹਾ ਇਹ ਨਾਲ।
ਮਹਿਕਮਾ ਫਿੱਟ ਕਰ
ਮੈਂ ਕਿਹਾ ਫਿੱਟ ਕਰ ਲੈ। ਨਹੀਂ ਨਹੀਂ, ਵਧੀਆ ਭਾਜੀ।
ਹਾਂ, ਸਾਰੇ ਲੋਕਲ ਹੀ ਆ ਕਪੂਰਥਲੇ, ਫਿਰ ਵਧੀਆ ਇਕੱਠੇ ਹੋਏ ਨੇ ਇੱਥੇ।
ਹੂੰ, ਹਾਂਜੀ ਹਾਂਜੀ,
ਖਾਧਾ ਪੀਤਾ ਭੱਜ।
ਨਹੀਂ ਵਧੀਆ ਭਾਈ।
ਉਹ ਸੁਪਰਵਾਈਜ਼ਰ ਸੈਕਟਰੀ ਸਾਹਿਬ ਬਣਨੇ ਉਹ।
ਠੀਕ ਆ ਠੀਕ ਆ।
ਹਾਂ,
ਸਾਰਾ ਮਹਿਕਮਾ ਲਾਤਾ ਇਹਦਾ ਭਾਈ ਨੇ ਮਿਹਨਤ ਕਰਨ।
ਹੂੰ,
ਲਿਆ ਵੀ ਖਵਾ ਮੰਗੀ ਕੋਚ ਦੇ ਲੱਡੂ। ਮਾਦਾ ਸਾਜ ਨਹੀਂ ਦੇ ਕਹਿੰਦੇ।
ਮੁਬਾਰਕਾਂ ਭਾਈ ਤੁਹਾਨੂੰ ਫੇਰ ਦੁਬਾਰਾ ਮੁਬਾਰਕਾਂ।
ਇਹ ਇਹ ਗਰਾਊਂਡ ਨੂੰ ਵੰਡਿਆ ਤੇ ਹੋਰ ਕੋਈ ਕੰਮ ਨਹੀਂ ਕਰਤਾ ਗੁਰੂ ਜੀ।
ਹੋਰ ਜੀ ਭਾਈ ਗਾਉਣਾ ਵੀ
ਲਓ ਜੀ ਭਾਈ। ਨਹੀਂ, ਆਪਣੇ ਉਸਤਾਦ ਜੀ ਦੱਸਦੇ ਤਾਂ ਪਏ ਸੀ ਕੋਈ ਬੇਟੇ ਦਾ, ਬੇਟੇ ਦਾ ਕੁਛ ਭਾ- ਭਾਈ ਨੂੰ ਦੱਸਦੇ ਪਏ ਸੀ।
ਦੱਸਿਆ ਲਗਾ
ਪੰਜ ਦਾ
ਭਾਂਜੇ ਦਾ, ਹਾਂ।
Kabaddi
ਵਿਆਹ ਹੋਇਆ ਹੋਇਆ। ਅੱਛਾ।
ਵਿਆਹ ਵੀ ਹੋਇਆ।
ਹੂੰ
ਜੋ ਮੇਰੀ ਬੜੀ ਵਧੀਆ, ਚੌਵੀ ਘੰਟੇ ਲਾ ਕੇ।
ਹੂੰ
ਜਿੱਦਾਂ ਮੈਂ ਅੱਜ ਆ ਗਿਆ ਵਾਂ ਸਾਢੇ ਗਿਆਰਾਂ ਵਜੇ ਤੇ ਕੱਲ੍ਹ ਨੂੰ ਜਾਣਾ ਵਾ ਸਾਢੇ ਗਿਆਰਾਂ।
ਅੱਛਾ, ਸਾਢੇ ਗਿਆਰਾਂ ਅੱਜ ਆ ਗਿਆ,
ਹਾਂ, ਤੇ ਕੱਲ੍ਹ ਨੂੰ ਜਾਣਾ ਦੁਪਹਿਰੇ।
ਫਿਰ ਰਾਤ ਲਾਉਣੀ।
ਹਾਂ, ਪੂਰਾ ਭਾਜੀ।
ਹਾਰਡ ਵਰਕ ਹੀ ਹੈ ਭਾਈ।
ਚੱਲ ਇਦਾਂ ਹੀ ਆ, ਮਿਹਨਤ ਕਰਾਂਗੇ ਤੇ ਫਲ ਲੱਭੂਗਾ ਹੀ।
ਹੂੰ,
ਰਾਤਾਂ ਝਗੜਾ
ਨਹੀਂ, ਰਿਸਪੌਂਸ ਤਾਂ ਵਧੀਆ ਮਿਲਿਆ ਤੈਨੂੰ
ਹਾਂ, ਨਹੀਂ ਰਿਸਪੌਂਸ
ਵਧੀਆ, ਬਹੁਤ
ਬਾਬੇ ਕਿਰਪਾ ਨਾਲ।
ਤਾਂ ਵਧੀਆ ਮਿਲਿਆ ਭਾਈ।
ਵਧੀਆ।
ਹਾਂ,
ਬਾਕੀ ਭਾਈ ਤਾਂ ਤੁਹਾਡਾ ਪਿਆਰ ਹੀ, ਤੁਹਾਡੀ ਸਪੋਰਟ ਸੀ ਹਨਾ, ਤੇ
ਨਹੀਂ ਚਲੋ ਕਰਨਾ ਪਰਮਾਤਮਾ ਨੇ ਆ।
ਹਾਂ, ਹੁਣ
ਤੁਸੀਂ ਵੀ ਸਪੋਰਟ ਕੀਤੀ ਭਾਈ ਆਪਣੀ ਪੂਰੀ।
ਚਲੋ ਕਰਨਾ ਪਰਮਾਤਮਾ ਨੇ ਆ।
ਮੈਂ ਗੱਲ ਸੁਣ, ਮੇਰਾ ਇਰਾਦਾ ਦੁਬਾਰਾ ਕੋਈ ਖੇਡਣ ਦਾ ਸੀ ਹਨਾ।
ਹੂੰ, ਸੁੱਖੇ ਉਸਤਾਦ ਨੇ ਕੀਤਾ ਸੀ।
ਸੁੱਖੇ ਉਸਤਾਦ ਨੇ ਮੈਨੂੰ ਇੱਥੇ ਕਿਹਾ, ਲਾਲੀ ਨੇ ਕਿਹਾ, ਗੱਗੀ ਭਲਵਾਨ ਨੇ ਕਿਹਾ, ਖੀਰਾਂ ਵਾਲੀ ਨੇ।
ਹੂੰ
ਉਹ ਮੈਂ ਇਹਨਾਂ ਦੇ ਉਹਨਾਂ ਨਾਲ ਮਾੜਾ ਮੋਟਾ ਕਰ ਦਿੰਦਾ, ਜਿਮ ਜੁਮ ਜਾਂਦਾ ਸੀ।
ਹੂੰ ਹੂੰ
ਕਹਿੰਦਾ ਯਾਰ ਇੱਥੇ ਤੂੰ ਭਿੜਦਾ ਰਹਿਣਾ, ਇੰਨਾ ਚੰਗਾ ਖੇਡ ਹੀ ਲੈ, ਚੈੱਕ ਕਰ ਲਾ ਫੇਰ।
ਹੂੰ,
ਮੈਂ ਕਿਹਾ ਯਾਰ ਕਰ ਹੀ ਲੈਨੇ ਚੈੱਕ। ਮੈਂ ਕਿਹਾ ਦੇਖ ਕੇ ਵਿੱਚ ਵਹਿਮ ਹੀ ਨਾ ਰਹਿ ਜਾਵੇ।
ਆਹੋ, ਹੋਇਆ ਹਲੇ ਕੁਛ ਵੀ ਨੀ, ਇਹਨੂੰ ਫਿੱਟ ਆ।
ਸਹੀ ਗੱਲ ਆ।
ਮੈਂ ਕਿਹਾ ਬਾਅਦ ਚ ਪਿਛਲੀ ਉਮਰੇ ਜਾ ਕੇ ਪਛਤਾਈਏ ਨਾ ਯਾਰ, ਇਹ ਖੇਡ ਸਕਦੇ ਸੀ ਉਦੋਂ ਫੇਰ ਦੁਬਾਰਾ।
ਹਾਂ, ਇਹੋ ਚੀਜ਼ ਆ।
ਹੂੰ,
ਹਾਂ,
ਇਹ ਗੋਡ ਗਿਫਟ ਆ। ਹੁਣ ਖਾਣ ਵਾਲੀ ਆ ਜਿੰਦਰ, ਬੁੱਢੇ ਟਾਈਮ ਫਿੱਟ ਹੋਇਆ ਸੀ,
ਹਾਂਜੀ ਹਾਂਜੀ, ਹੂੰ,
ਫਿੱਟ ਹੋਇਆ ਸੀ।
ਸਟਾਰ ਖੇਡਿਆ ਬਾਅਦ ਚ ਕਿੰਨਾ।
ਸਹੀ ਗੱਲ ਆ,
ਕਾਰਨ ਕੀ ਜਿਹੜੇ ਨਾ ਸਤਾਰੇ ਆ, ਪਤਾ ਨਹੀਂ ਉਹ ਚਮਕ ਪੈਣੇ ਆ।
ਚੱਲ ਪਿਆ
ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ ਤੁਹਾਡੇ।
ਮਹਾਰਾਜ ਨੇ ਕਦੋਂ ਕਦੋਂ ਫਲ ਦੇਣਾ ਤੁਹਾਨੂੰ।
ਹੂੰ
ਬਾਕੀ ਉਹ ਤੋਂ ਆਪਣਾ ਚੈੱਕ ਕਰਾ ਗੋਡੇ ਦਾ ਦੂਜੇ ਦਾ।
ਹਾਂ, ਮਾੜੀ ਮੋਟੀ ਆਵਾਜ਼ ਕਰਦਾ। ਮੈਂ ਕਿਹਾ ਕੋਈ ਮਿਹਨਤ ਕਰਕੇ ਤਾਂ ਜਾਨ ਪੈਣੀ।
ਹੋਇਆ ਨਾ ਸਹੀ ਮਿਹਨਤ ਕਰਕੇ।
ਹੂੰ, ਆਪ ਵੀ ਖੇਡੇ ਸੀ ਭਾਈ ਐਤਕੀ ਕਿ ਨਹੀਂ?
ਨਹੀਂ, ਮੈਂ ਇੱਕ ਦੋ ਮੇਲੇ ਖੇਡਿਆ ਆਹ ਸਰਦਾਰ ਦੀ ਬਾਈ ਹੋਏ।
ਇੱਕ ਅੱਧਾ ਮੈਚ ਖੇਡੇ ਹਨਾ, ਸੈਦੋਵਾਲ ਖੇਡੇ ਸੀ ਹਨਾ?
ਸੈਦੋ ਵਾਲਾ ਖੇਡਿਆ ਇੱਕ ਮੇਲਾ, ਇੱਕ ਮੇਲਾ ਯਾਰ ਹੋਰ ਖੇਡਿਆ ਮੈਂ ਰੁੜ ਕੇ, ਦੋ ਮੇਲੇ ਖੇਡਿਆ।
ਹਾਂ ਹਾਂ, ਹੂੰ, ਆਪਾਂ ਮਿਲੇ ਸੀ ਸਭਰਾਵਾਂ,
ਸਭਰਾਵਾਂ ਮਿਲੇ, ਹਾਂ ਸਭਰਾਵਾਂ ਮਿਲੇ, ਦੋ ਮੈਚ ਖੇਡਿਆ, ਦੋਨੇ ਠੀਕ ਲੱਗੇ ਉਹਦਾ ਮੇਲੇ ਦਾ।
ਹਨਾ? ਹੂੰ ਹੂੰ।
ਮਿਹਨਤ ਮੁਹਨਤ ਹੈ ਨਹੀਂ ਸੀ, ਹੁਣ ਚਲੋ ਬਾਬੇ ਕਿਰਪਾ ਨਾਲ ਕਰਨ ਡਏ ਆ ਮਿਹਨਤ।
ਨਹੀਂ ਨਹੀਂ, ਵਧੀਆ ਭਾਈ।
ਭਾਈ ਲਾ ਲਾ ਪੰਦਰਾਂ ਦਿਨ ਦੇਖੀ ਪੂਰਾ ਸੈੱਟ ਹੋ ਜਾਣਾ।
ਹੂੰ ਮਿਹਨਤ ਯਾਰ ਲਾਈ ਨਹੀਂ ਸਹੀ, ਮੈਚ ਲੱਗੀ ਨਹੀਂ, ਪੰਦਰਾਂ ਦੀ ਮਿਹਨਤ ਲੱਗੀ ਆ।
ਹੂੰ ਹੂੰ।
ਦੋ ਹਜ਼ਾਰ ਪੰਦਰਾਂ ਤੋਂ ਬਾਅਦ ਮਿਹਨਤ ਹੀ ਨਹੀਂ ਹੋਈ।
ਸਹੀ ਗੱਲ ਆ।
ਮੈਂ ਹੁਣ ਆਹ ਮਿਹਨਤ ਇੱਥੇ ਲਾਈ ਆ ਨਾ, ਉਦੋਂ ਸਟਾਰਟ ਕੀਤੀ ਆ, ਤੇ ਮੈਂ ਉਦੋਂ ਕਹਿੰਦਾ ਮੈਂ ਪੰਦਰਾਂ ਤੋਂ ਬਾਅਦ ਹੁਣ ਮਿਹਨਤ ਕੀਤੀ ਆ, ਹਨਾ।
ਹੂੰ। ਸਹੀ ਆ।
ਜਦੋਂ ਬਾਕੀ ਟਾਈਮ ਸਿਸਟਮ ਬਣਦਾ ਵਾ, ਵੈਸੇ ਸਿਸਟਮ ਨਹੀਂ ਬਣਿਆ।
ਹਾਂ
ਭਾਈ ਉੱਥੇ ਹੁੰਦਾ ਹੁੰਦਾ ਸੀ ਆਪਣੇ ਦੰਦੂਪੁਰ ਖੇਡਣ,
ਹਾਂ
ਭਾਈ ਉੱਥੇ ਸਾਡੇ ਵੀ ਆਉਂਦੇ ਰਹਿੰਦੇ ਸੀ।
ਪੀਲੇ ਰੰਗ ਦੀ ਭਾਈ ਨੇ ਪਾਈ ਹੁੰਦੀ ਸੀ ਟੀ-ਸ਼ਰਟ, ਰੰਗ ਲਾਲ ਸੂਹਾ ਭਾਈ ਦਾ, ਤੇ ਉੱਤੋਂ ਵਾਲ ਭਾਈ ਦੇ ਗੋਲਡਨ ਹੁੰਦੇ ਸੀ।
ਹਾਂ
ਉਹ ਭਾਈ ਗੱਲਾਂ ਨਾ ਹਾਲੇ ਵੀ ਚੇਤਾ ਆਉਂਦੀਆਂ ਸੱਚੀ ਆ।
ਜਵਾਨੀ ਤੇ ਜਵਾਨੀ ਆ ਨਾ।
ਜਵਾਨੀ ਜਵਾਨੀ ਨਹੀਂ, ਜਵਾਨੀ ਤਾਂ ਹੁਣ ਵੀ ਆ ਭਾਈ, ਏਦਾਂ ਦੀ ਗੱਲ ਨਹੀਂ।
ਹਾਂ ਨਹੀਂ ਚਲੋ ਹੁਣ ਥੋੜਾ ਕੋਈ ਫਰਕ ਪੈ ਜਾਂਦਾ ਕਬੀਲਦਾਰੀ 'ਚ, ਬੰਦਾ ਕਬੀਲਦਾਰੀ ਬਣ ਜਾਂਦਾ ਨਾ, ਉਦੋਂ ਫਿਰ ਕਈ ਚੀਜ਼ਾਂ ਦੇਖਣੀਆਂ ਪੈਂਦੀਆਂ।
ਹਾਂ, ਪੈ ਜਾਂਦਾ। ਹੂੰ।
ਉਦੋਂ ਖੁੱਲੀਆਂ ਫੌਜਾਂ ਆਉਂਦੀਆਂ
ਹਾਂ
ਸਹੀ ਗੱਲ ਆ।
ਜਿੱਦਣ ਮਰਜੀ, ਨਾਲੇ ਖਾਣ ਪੀਣ ਦਾ ਹੋ ਜਾਂਦਾ।
ਇਹਨਾਂ ਦੇ ਦੰਦੂਪੁਰ ਟੂਰਨਾਮੈਂਟ ਜੋ ਸਟਾਰਟ ਹੋਇਆ, ਪਹਿਲਾ ਮੈਚ ਖੇਡਿਆ ਮੈਂ, ਮੁੜ ਕੇ ਕੈਨੇਡਾ ਜਾਂਦਾ ਸੀ ਮੈਂ, ਕੈਨੇਡਾ ਤੋਂ ਆ ਕੇ ਦੰਦੂਪੁਰ ਪੱਕਾ ਖੇਡਣਾ।
ਹਾਂ ਹਾਂ।
ਹਾਂ
ਹੂੰ।
ਜਦੋਂ ਨਾ ਪਲੇਅਰ ਹੁੰਦੇ ਸੀ,
ਹਰ ਸਾਲ ਏਦਾਂ ਹੁੰਦਾ ਸੀ, ਹਰ ਸਾਲ ਭਾਈ ਹੁਣਾਂ ਨੇ ਜਿੱਦਾਂ ਉੱਥੋਂ ਆਉਣਾ, ਆਣ ਕੇ ਸਾਡੇ ਪਿੰਡ ਖੇਡਣਾ।
ਹਾਂਜੀ ਹਾਂਜੀ। ਹੂੰ
ਪਲੇਅਰ ਨਾ ਕਈ ਨਾਲ ਦੇ ਹੁੰਦੇ ਸੀ ਤੇ ਕਹਿਣਾ ਯਾਰ ਇੰਡੀਆ ਜਾ ਕੇ ਮਹੀਨਾ ਰੈਸਟ ਕਰਾਂਗੇ,
ਹਾਂ
ਹੂੰ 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 ਹੂੰ।
ਦੋ ਮਹੀਨੇ ਖੇਡਣਾ ਨਹੀਂ। ਪਰ ਮੈਨੂੰ ਹੁੰਦਾ ਸੀ ਯਾਰ ਦੰਦੂਪੁਰ ਮੈਚ ਆ
ਦੰਦੂਪੁਰ ਮੈਂ ਖੇਡਣਾ।
ਹਾਂ
ਤੇ ਖੇਡਣਾ ਹੀ ਖੇਡਣਾ।
ਹੂੰ
ਮੈਂ ਦੰਦੂਪੁਰੋਂ ਦੂਏ ਤੀਏ ਦਿਨ ਮੈਂ ਆ ਕੇ ਮੈਚ ਖੇਡਣਾ ਪੈਂਦਾ ਹੁੰਦਾ ਸੀ, ਕਦੀ ਅਨਫਿਟ ਹੋਏ ਨਹੀਂ।
ਹੂੰ। ਹੋਏ ਨਹੀਂ, ਸਹੀ ਗੱਲ ਆ।
ਹੋਈ ਨਹੀਂ। ਹਾਂ
ਸਹੀ ਮੈਚ, ਬਾਕੀ ਪਰਮਾਤਮਾ ਦੀ ਕਿਰਪਾ ਹੀ ਦੰਦੂਪੁਰ
ਹੂੰ
ਹਾਂ ਹਰ ਸਾਲ ਹੀ ਵਧੀਆ ਖੇਡੇ, ਹਰ ਸਾਲ, ਹਰ ਸਾਲ ਹੀ।
ਖੇਡਦਾ ਹੀ ਵਧੀਆ ਰਿਹਾ। ਹੂੰ ਹਰ ਸਾਲ ਜਿੱਤ ਕੇ ਤਾਂ ਜਿੰਨੇ ਪਲੇਅਰਾਂ ਦੇ ਪਿੰਡ ਖੇਡੇ ਆ ਉਹ ਟਾਈਮਾਂ 'ਚ
ਹਾਂ ਭਾਰੀ
ਹੂੰ ਹੂੰ।
ਵੱਡੇ ਵੱਡੇ ਵਰਲਡ ਕੱਪਾਂ 'ਚ ਨਹੀਂ ਖੇਡੇ
ਵੱਡੇ ਵੱਡੇ, ਮਤਲਬ ਉਦੋਂ ਪ੍ਰਾਈਜ਼ ਵੀ ਨਹੀਂ ਨਾ ਹੁੰਦਾ ਸੀ।
ਆਪਾਂ ਸਾਰੇ ਦੇਖੇ ਮੇਲੇ ਯਾਰ, ਆਪਣਾ ਤਾਂ ਪਿੰਡ ਰਿਹਾ ਵਾ।
ਪਾਲੇ ਹੋਣੀ, ਪਾਲੇ ਭਾਜੀ ਹੋਣੀ, ਏਕਮ ਹੋਣੀ ਹੈ, ਸੁੱਖਿਆ ਹੋਣੀ ਭਾਜੀ ਹੋਣੀ, ਵੀ ਕੋਈ ਮੇਰੇ ਖਾਨ ਨਾਲ ਪਲੇਅਰ ਏਡਾ ਵੱਡਾ ਵੱਡਾ ਸਟਾਰ ਸਾਡੇ ਪਿੰਡ ਜਿਹੜਾ ਨਾ ਖੇਡਾ ਹੋਰ।
ਹੂੰ ਹੂੰ ਹੂੰ। ਸਾਰੇ ਆਉਂਦੇ ਰਹੇ। ਹੂੰ।
ਸਾਰੇ ਖੇਡੇ।
ਸਾਰੇ ਖੇਡੇ ਆ।
ਹਾਂ ਇਹ ਹਾਂ
ਇੱਕ Bittu Dugal ਸੀਗਾ, ਉਹਨੇ ਆਉਣਾ ਸੀਗਾ, ਉਹ ਰਸਤੇ 'ਚੋਂ
ਆਉਣਾ ਸੀਗਾ।
ਆਉਣਾ ਸੀ।
ਮੁੜ ਗਿਆ ਉਦੋਂ, ਉਹ
ਹਾਂ
ਅੱਛਾ।
ਉਹਨੂੰ ਪੈ ਗਈ ਪ੍ਰੋਬਲਮ, ਸੱਦਿਆ ਸੀ ਉਹਨੂੰ ਮੈਂ।
ਹਾਂ ਹਾਂ
ਜਿੱਦਾਂ ਪਾਲੇ ਨੂੰ ਕੀਤਾ ਸੀ ਜਾਫੀ, ਜਿੱਦਾਂ ਇਹ ਹੁੰਦਾ ਸੀ ਦੰਦੂਪੁਰਾ ਟੂਰਨਾਮੈਂਟ ਆਪਣੇ ਘਰ ਦਾ ਟੂਰਨਾਮੈਂਟ ਹੁੰਦਾ ਸੀ,
ਹਾਂ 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 ਹਾਂ। ਘਰ ਦਾ ਹੀ ਹੁੰਦਾ ਸੀ, ਹਾਂਜੀ।
ਕਰਦਾ ਹਾਂ
ਕਿਉਂਕਿ ਚਲੋ ਕਮੇਟੀ ਪਿਆਰ ਸਾਰੇ ਪਿੰਡ ਦਾ ਵਧੀਆ ਪਿਆਰ ਸੀ ਮੇਰਾ ਨਾ, ਤੇ ਇਹਨਾਂ ਜਦੋਂ ਵੀ ਟੂਰਨਾਮੈਂਟ ਹੋਣਾ ਪਹਿਲਾਂ ਮੇਰੇ ਤੋਂ ਹੋਣਾ।
ਹੂੰ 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 ਹੂੰ
ਇਹ ਚੀਜ਼ ਆ ਕਿ ਪਾਲੇ ਨੂੰ ਮੈਂ ਕਿਹਾ ਚਲੋ ਬਾਬੇ ਦੀ ਕਿਰਪਾ, ਜਿੰਨੇ ਪਲੇਅਰਾਂ ਨਾਲ ਆਪਣਾ ਪਿਆਰ ਆ ਸਾਰਿਆਂ ਨੂੰ, ਕਦੀ ਨਾ ਹੀ ਕੀਤੀ ਨਹੀਂ ਤੇ ਆਪਾਂ ਵੀ ਨਹੀਂ ਕੀਤੀ, ਉਹਨਾਂ ਨੇ ਵੀ ਨਹੀਂ ਕਦੀ ਕੀਤੀ।
ਹੂੰ ਹੂੰ। ਨਾ ਹੀ ਨਹੀਂ ਸਹੀ।
ਪਾਲਾ ਸੀ, ਏਕਮ ਸੀ, ਕਾਲਮਾ ਭਲਵਾਨ ਸੀ, ਚੌਥਾ ਮੈਂ ਕੀਤਾ ਸੀ Bittu Dugal.
ਹੂੰ ਹੂੰ। Bittu.
ਤੇ Bittu Dugal ਨੂੰ ਪੈ ਗਈ ਪ੍ਰੋਬਲਮ, ਕੋਈ ਕੰਮ ਪੈ ਗਿਆ ਉਹਨੂੰ, ਉਹ ਫੇਰ ਕਹਿੰਦਾ ਮੇਰੇ ਤੋਂ ਸੁੱਖੇ ਆ ਨਹੀਂ ਹੋਣਾ, ਸੌਰੀ ਆ।
ਹੂੰ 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 ਹੂੰ।
ਇੱਕ ਉਹ ਬੰਦਾ ਰਹਿ ਗਿਆ ਇਹਦੇ ਦੰਦੂਪੁਰ ਖੇਡਣ, ਬਾਕੀ ਸਾਰੇ ਉਹ ਟਾਈਮਾਂ ਸਾਰ ਖੇਡੇ ਨੇ ਇਹ, ਏਕਮ ਹੋਣੀ, Gopi Frandipuria, ਸਭ ਖੜਾਏ।
ਬਸ ਸਾਰੇ ਸਭ ਖੇਡੇ।
ਸੁੱਖੇ ਭਾਈ, ਪਰਸਨਲੀ ਉਹਦਾ ਤੁਹਾਨੂੰ ਨਾ Bittu Dugal ਵੀਰ ਦਾ ਸੁਭਾਅ ਆਪਣੇ ਕਿੱਦਾਂ ਦਾ ਲੱਗਦਾ ਸੀ?
ਬਿੱਟੂ ਯਾਰ ਬੰਦਾ ਹੀਰਾ ਸੀ, ਅਸੀਂ ਬਹੁਤ ਟਾਈਮ ਰਹੇ ਇਕੱਠੇ, ਮੈਂ ਤੇ ਬਿੱਟੂ।
ਹਾਂ। ਹੂੰ।
ਬਿੱਟੂ ਇੱਦਾਂ ਦਾ ਸੀਗਾ ਕਿ ਅਸੀਂ ਜਦੋਂ ਮੈਚ ਖੇਡਦੇ ਹੁੰਦੇ ਸੀ ਇੰਡੀਆ ਵੀ ਇਕੱਠੇ, ਮੈਂ ਤੇ ਬਿੱਟੂ ਕੈਨੇਡਾ ਵੀ ਖੇਡੇ ਆ।
ਹਾਂਜੀ।
ਉਹਨੇ ਮੈਨੂੰ ਇਹ ਕਹਿਣਾ ਕਿ ਭੰਡਾਲ ਤੂੰ ਸੱਜੀ ਕੰਨੀ ਖੜ ਜਾ ਨਾ, ਜਿੱਡਾ ਮਰਜ਼ੀ ਤਗੜਾ ਰੇਡਰ ਆਵੇ ਨਾ, ਆਪਾਂ ਦੋਨੇ ਖੜ ਜਾਈਏ, ਨਾਲ ਤੀਜਾ ਭਲਵਾਨ ਕਾਲਮ ਵਾਲਾ, ਸਾਰੇ ਪੰਜਾਬ ਦੀ ਰੇਡ ਲੈਣ ਹੋਵੇ ਆਪਾਂ ਜੱਫੇ ਪਾਵਾਂਗੇ।
ਹੂੰ ਹੂੰ। ਅੱਛਾ।
ਇੰਨਾ ਵਧੀਆ, ਕਿਉਂਕਿ ਉਹ ਬੰਦੇ ਨੂੰ ਕਦੀ ਮੈਂ ਨਹੀਂ ਦੇਖਿਆ ਉਹ ਥੱਲੇ ਡਿੱਗਦੇ ਨੂੰ, ਡਾਊਨ ਜਾਂਦੇ ਨੂੰ, ਉਹਨੂੰ ਭਲਾ ਅਨਫਿੱਟ ਵੀ ਹੋਵੇ ਉਹਨੇ ਤਾਂ ਵੀ ਕਹਿਣਾ ਆਪਾਂ ਆਪਣੀ ਜੱਫੇ ਪਾਈ ਆ,
ਹੂੰ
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 ਉਹਨੇ ਆਪਣੀ ਜੱਫੇ ਪਾਉਣਾ, ਪਰ ਰੇਡਰਾਂ ਨਹੀਂ ਦੇਖਣਾ।
ਇੱਕ ਵੱਖਰਾ ਹੀ ਜਾਫੀ ਸੀ ਯਾਰ, ਉਹ ਵਧੀਆ ਪਲੇਅਰ ਸੀਗਾ, ਇਨਸਾਨ ਵੀ ਵਧੀਆ ਸੀ।
ਹਾਂ।
ਚਲੋ ਅਸੀਂ ਤਾਂ ਬਾਬੇ ਕਿਰਪਾ ਬਹੁਤ ਲੌਂਗ ਟਾਈਮ ਰਹੇ ਇਕੱਠੇ, ਕੁਛ ਕੁਛ ਸਿੱਖਿਆ ਵੀ ਉਹ ਤੋਂ, ਬਿੱਟੂ ਤੋਂ ਬਹੁਤ ਕੁਛ ਸਿੱਖਿਆ ਉਹ ਤੋਂ।
ਹੂੰ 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 ਯਾਰ ਪਤਾ ਨਹੀਂ ਇਦਾਂ ਦੇ ਬੰਦੇ ਦੇ।
ਪਰ ਮੈਂ ਅੱਜ ਇੱਕ ਗੱਲ ਮੈਨੂੰ ਲੱਗਾ ਫੀਲ ਹੋਇਆ, ਜਦੋਂ ਪ੍ਰਮੋਟਰ ਵੀ ਸੁਣਦੇ ਆ, ਆਪਾਂ ਬਿੱਟੂ ਦੇ ਫੈਮਿਲੀ ਦੇ ਜਿੱਦਾਂ ਹੁਣ ਉਹਦੇ ਕੱਪ ਵੀ ਯਾਦਗਾਰ ਹੁੰਦੇ ਆ,
ਹਾਂਜੀ ਹਾਂਜੀ। ਹੂੰ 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 ਹੂੰ
ਹੂੰ
ਆਸਟ੍ਰੇਲੀਆ ਮੈਚ ਉਹਦੇ ਹੋਏ ਆ, ਨਾਂ ਦੀ ਟੀਮ ਵੀ ਬਣੀ ਆ, ਕਿਸੇ ਪ੍ਰਮੋਟਰ ਨੇ ਉਹਦੇ ਭਰਾ ਦੀ ਹੈਲਪ ਨਹੀਂ ਕੀਤੀ।
ਹੂੰ ਹੂੰ ਸਹੀ ਗੱਲ ਆ ਭਾਈ।
ਕਿਉਂਕਿ ਮੈਂ ਖਾਸ ਕਰਕੇ ਪ੍ਰਮੋਟਰਾਂ ਵੀਰਾਂ ਨੂੰ ਕਹਿੰਦਾ, ਆਪਾਂ ਉਹਦੀ ਨਾਂ 'ਤੇ ਅਕੈਡਮੀ ਬਣਾਈ ਆ,
ਹੂੰ
ਹੂੰ
ਆਪਾਂ ਟੂਰਨਾਮੈਂਟ ਵੀ ਕਰਾਉਂਦੇ ਆ, ਉਹਦੇ ਪਰਿਵਾਰ ਨੂੰ ਕਿਸੇ ਮੈਂਬਰ ਨੂੰ ਸੱਦੋ ਉੱਥੇ ਟੂਰਨਾਮੈਂਟ 'ਤੇ।
ਹਾਂ ਹਾਂ
ਹੂੰ ਸਹੀ ਗੱਲ ਆ।
ਉਹ ਲੱਖਾ ਲੱਖੇ ਚਲੋ ਮੈਨੂੰ ਵੀ ਫੋਨ ਕੀਤਾ ਇੱਕ ਦੋ ਵਾਰੀ, ਚਲੋ ਮੈਂ ਵੀ ਟਰਾਈ ਕਰੂੰਗਾ ਜਿੱਥੇ ਤੱਕ ਪਰਮਾਤਮਾ ਕਰੇ, ਪਰ ਜਿਨ੍ਹਾਂ ਨੇ ਟੀਮਾਂ ਬਣਾਈਆਂ ਉਹਦੇ ਨਾਂ 'ਤੇ, ਉਹਦੇ ਭਰਾ ਨੂੰ ਕੋਈ ਫੋਨ ਨਹੀਂ ਕਰਦਾ,
ਹੂੰ ਹੂੰ ਹੂੰ
ਹੂੰ
ਹੈ ਨਾ? ਕਿਉਂਕਿ ਜੇ ਉਹਦੇ ਫੈਮਿਲੀ ਨੂੰ ਕਿਤੇ ਆਪਾਂ ਹੁਣ ਸੱਦ ਲਾਂਗੇ ਤਾਂ ਥੋੜ੍ਹਾ ਵਧੀਆ ਲੱਗਦਾ ਵਾ।
ਹਾਂਜੀ, ਵਧੀਆ ਲੱਗਦਾ।
ਇਹ ਚੱਕਰ ਆ। ਬਾਕੀ ਇਹ ਆ ਕਿ ਇਨਸਾਨ ਵਧੀਆ ਹੈ, ਉਹਦਾ ਇਨਸਾਨ ਕਬੱਡੀ 'ਚ ਮੈਂ ਨਹੀਂ ਦੇਖਿਆ ਕੋਈ।
ਭਾਜੀ ਐਵੇਂ ਥੋੜ੍ਹੀ ਕਹਿੰਦੇ ਆ ਧੰਨਾ ਭਗਤ, ਜੇ ਕੋਈ ਗੱਲ ਹੈਗੀ ਧੰਨਾ ਭਗਤ ਨਾਮ ਦੇਣਾ ਕਿਸੇ ਨੂੰ ਕਿਤੇ।
ਭਾਈ ਨਾਂ ਵੀ ਤਾਂ ਹੀ ਜਪ ਹੁੰਦਾ ਜੇ ਇਨਸਾਨ ਵਧੀਆ ਪਲੇਅਰ। ਮੈਂ ਬੜੇ
ਉਹਦਾ ਦੇਖ ਲੈ ਗੋਡਾ ਉਹਦਾ ਖਰਾਬ ਸੀ, ਇੱਕ ਸਾਲ ਅਸੀਂ ਖੇਡੇ ਦਸ 'ਚ ਇਕੱਠੇ ਕੈਨੇਡਾ, ਗੋਡੇ ਨਾ ਉਹਨੇ ਰਾਤ ਨੂੰ ਲੱਗ ਜਾਣਾ ਐਕਸਰਸਾਈਜ਼ ਕਰਨ ਗੋਡੇ ਦੀ, ਕਰੀ ਜਾਣਾ ਐਕਸਰਸਾਈਜ਼ ਬਹੁਤ ਕਰਦਾ ਸੀ ਗੋਡੇ ਦੀ।
ਹੂੰ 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 ਹੂੰ
ਗੋਡੇ ਦੇ ਜਦ ਮਸਲ ਮੋਢਾ ਹੋਣਾ, ਮੋਢੇ ਦੀ ਕਰੀ ਜਾਣੀ ਉਹਨੇ।
ਹੂੰ ਹੂੰ
ਉਹਨੇ ਟੂਬ ਬੰਨੀ ਹੋਣੀ ਸੋਫੇ ਨੂੰ, ਉਹਨੇ ਮੋਢੇ ਐਂ ਕਰੀ ਜਾਣਾ, ਤੇ ਉਹਦੇ ਮਗਰ ਲੱਗ ਕੇ ਨਾ ਮੇਰਾ ਮੋਢਾ ਨਿਕਲਿਆ, ਮੈਂ ਵੀ ਕਰਨ ਲੱਗ ਪਿਆ।
ਅੱਛਾ ਅੱਛਾ।
ਜਦੋਂ ਮੈਂ ਵੀ ਕਰਨ ਲੱਗ ਪਿਆ, ਮੇਰਾ ਮੋਢਾ ਜਿਹੜਾ ਸੀ ਉਹ ਵੀ ਦੁਖਣ ਲੱਗ ਪਿਆ ਹੈਂ। ਤਾਂ ਪਰ ਕਿਉਂਕਿ ਮੈਂ ਕਦੀ ਕੀਤੀ ਨਹੀਂ ਨਾ, ਫਿਰ ਉਹ ਕਰਦਾ ਸੀ ਡੇਲੀ ਐਕਸਰਸਾਈਜ਼।
ਹਾਂ ਹੂੰ
ਇਹੋ ਇਹ ਸੀਗਾ ਬੰਦਾ, ਇੰਜਰੀ ਵੀ ਉਹਦੇ ਬਹੁਤ ਸੀ, ਪਰ ਇੰਜਰੀ ਤੋਂ ਰਿਕਵਰੀ ਉਹਨੇ ਬਹੁਤ ਛੇਤੀ ਕਰਦਾ ਰਿਹਾ।
ਹੂੰ।
ਇੰਗਲੈਂਡ ਵੀ ਉਦੋਂ ਖੇਡਿਆ ਤੇਰਾਂ 'ਚ, ਸਾਡੇ ਵਿਰੋਧ ਖੇਡਿਆ ਉੱਥੇ, ਉਦੋਂ ਵੀ ਵਧੀਆ ਖੇਡਿਆ ਉਹ। ਵਧੀਆ ਬੰਦਾ, ਪਲੇਅਰ ਵੀ ਵਧੀਆ ਬੰਦਾ, ਇਨਸਾਨ ਵੀ ਵਧੀਆ ਸੀ। ਬਾਕੀ
ਤੇ ਸੰਦੀਪ ਭਾਈ ਨਾਲ ਪ- ਭਾਜੀ ਆਪਣੇ ਆ- ਆਖਰੀ ਵਾਰ ਨਾਲ ਕਦੋਂ ਹੋਈ ਸੀ ਮੁਲਾਕਾਤ ਇਹ ਆਪਣੇ ਉਹਨਾਂ ਤੋਂ ਜਾਣ ਤੋਂ ਪਹਿਲਾਂ?
ਸੰਦੀਪ ਨਾਲ ਯਾਰ ਹਲੇ ਉਦਣ ਗੱਲ ਵੀ ਹੋਈ ਆ, ਮੀਟਿੰਗ ਸੀਗੀ ਫੈਡਰੇਸ਼ਨ ਦੀ ਮਾਨਕੀ, ਮੈਂ ਤਾਂ ਮੰਗੀ ਗਿਆ ਸੀ ਉੱਥੇ ਮੀਟਿੰਗ ਤੇ, ਤੇ ਸੰਦੀਪ ਗਿਆ ਸੀ ਮੈਚ ਖੇਡਣ।
ਅੱਛਾ। ਹਾਂ। ਹੂੰ ਹੂੰ
ਸੰਦੀਪ ਸਾਨੂੰ ਕਿਹਾ ਕਿ ਤੁਸੀਂ ਸੁੱਖੇ ਮੀਟਿੰਗ ਤੇ ਜਾ ਕੇ ਆਇਓ, ਸਾਡੀ ਇੰਗਲੈਂਡ ਫੈਡਰੇਸ਼ਨ ਨਾਲ ਮੀਟਿੰਗ ਸੀਗੀ ਉੱਧਰ।
ਹੂੰ ਹੂੰ
ਉਤੋਂ ਦੂਏ ਦਿਨ ਜਿੱਦਣ ਸੰਦੀਪ ਪੂਰਾ ਹੋਇਆ, ਉਤੋਂ ਇੱਕ ਦਿਨ ਅਗਲੇ ਦਿਨ ਅਸੀਂ ਮਿਲਣਾ ਸੀ ਇਕੱਠਿਆਂ ਨੇ, ਸਾਡੀ ਫੈਡਰੇਸ਼ਨ ਦੀ ਮੀਟਿੰਗ ਸੀਗੀ।
ਹੂੰ ਹੂੰ
ਇਹ ਪਤਾ ਨਹੀਂ ਬਾਅਦ 'ਚ ਮੇਲ ਹੀ ਹੋਣਾ, ਹੈ ਨਾ।
ਨਹੀਂ ਨਹੀਂ।
ਉਹ ਤੋਂ ਪਹਿਲਾਂ ਸਾਡੀ ਗੱਲ ਹੋਈ ਆ, ਮੇਰੀ ਇੱਕ ਦਿਨ ਪਹਿਲਾਂ ਗੱਲ, ਉਦੋਂ ਵੀ ਗੱਲ ਹੋਈ ਆ, ਗੱਲਾਂ ਬਾਤਾਂ ਚੱਲਦੀਆਂ ਨਹੀਂ ਆ, ਪਰ ਬਾਕੀ ਜੋ ਕਿਸੇ ਨੇ ਕੀਤਾ ਮਾੜਾ ਹੀ ਕੀਤਾ।
ਹੂੰ ਹੂੰ ਭਾਈ ਉਦਾਂ ਨਾ ਸੋਚਿਆ ਬੜਾ ਕੁਛ ਹੋਇਆ ਸੀ ਉਹਨਾਂ ਨੇ ਹਨਾ ਪਲੇਅਰਾਂ ਵਾਸਤੇ।
ਹੂੰ ਬਹੁਤ ਨਹੀਂ, ਕਬੱਡੀ ਦਾ ਉਹਨੇ ਬਹੁਤ ਕੀਤਾ।
ਹੂੰ
ਜੇ ਕਹੀਏ ਅਸੀਂ ਚਲੋ ਕਰਦੇ ਹੈਗੇ, ਪਰ ਜਿੰਨਾ ਉਹ ਕਰ ਗਿਆ ਅਸੀਂ ਨਹੀਂ ਕਰ ਸਕਦੇ ਉਹਨਾਂ ਜਿੰਨਾ ਉਹਨੇ ਕੀਤਾ ਬੰਦੇ ਨੇ ਹਾਰਡ ਵਰਕ।
ਸਹੀ ਗੱਲ। ਹੂੰ
ਉਹ ਉਹਦੀ ਸੋਚ ਭਾਈ ਇਹ ਸੀ ਵੀ ਮਤਲਬ ਜਿਹੜਾ ਬੰਦਾ ਸ਼ਾਮਾਂ ਨੂੰ ਖੇਡ ਕੇ ਜਾਂਦਾ ਨਾ,
ਹੂੰ
ਹੂੰ ਜੇਬ 'ਚ ਪਾਏ, ਹਾਂ।
ਰੁਪਈਆ ਪੰਜ ਦਸ ਹਜ਼ਾਰ ਉਹਦੀ ਜੇਬ 'ਚ ਪੈ ਕੇ ਜਾਵੇ। ਹਾਂ, ਵੀ ਉਹਨੇ ਬੰਦੇ ਨੇ ਆਪਦਾ ਸਰੀਰ ਵੀ ਭੰਨਣਾ, ਸਾਰਾ ਕੁਝ ਕਰਨਾ, ਵੀ ਜੇ ਸ਼ਾਮਾਂ ਨੂੰ ਹਾਰ ਕੇ ਵੀ ਜਾਂਦਾ, ਰੁਪਈਆ ਦਸ ਹਜ਼ਾਰ ਉਹਦੀ ਜੇਬ 'ਚ ਪਵੇ।
ਹੂੰ
ਉਹਨੇ ਬੰਦੇ ਦੀ ਦੇਣ ਹੈਗੀ ਕਬੱਡੀ
ਸਹੀ ਗੱਲ ਆ।
ਹਾਂ
ਨੂੰ ਯਾਰ, ਬਹੁਤ ਦੇਣ ਉਹਦੀ।
ਚਲੋ
ਬਹੁਤ ਯਾਰ ਘਾਟੇ ਪੈਂਦੇ ਆ ਨਾ ਇਦਾਂ, ਔਖਾ ਹੋ ਜਾਂਦਾ ਭਾਈ।
ਪਤਾ ਗੱਲ ਕੀ, ਜਿਹੜੀ ਉੱਦਾਂ ਮੌਤ ਆਉਣੀ ਆ ਉਹ ਹੁੰਦੀ
ਹਾਂ,
ਉਹ ਗੱਲ ਥੋੜਾ ਪਰਮਾਤਮਾ ਤੇ।
ਪਰਮਾਤਮਾ ਦੇ ਹੱਥ, ਜਿਹੜੀ ਆਹ ਮੌਤ ਕਿਸੇ ਨੇ ਦਿੱਤੀ ਆ
ਹੂੰ ਹੂੰ
ਤੇ ਸਭ ਤੋਂ ਮਾੜੀ ਆ ਨਾ।
ਮਾੜੀ ਆ।
ਬਾਕੀ ਇਹ ਆ ਪਰਮਾਤਮਾ ਹੈਗਾ ਵਾ ਨਾ,
ਹਾਂ
ਹੂੰ,
ਉਹ ਬੰਦਿਆਂ ਨੂੰ ਸਜ਼ਾ ਵੀ ਮਿਲ ਜਾਣੀ, ਇੱਥੇ ਰੋਣਾ ਸਾਰਾ ਕੁਝ ਹੋਣਾ।
ਹਾਂ, ਸਭ ਕੁਝ ਹੋਣਾ।
ਸਹੀ ਗੱਲ ਆ।
ਹਾਂ ਚੱਕਰ ਇਹ ਆ।
ਮਾਲਕ ਬੜਾ ਬੇਅੰਤ ਆ, ਉਹਨੇ ਸਭ ਕੁਝ ਘੁੰਮ ਘੁਮਾ ਕੇ ਗੇੜਾ ਲੈ ਆਉਣਾ ਉੱਥੇ।
ਹੂੰ
ਹੂੰ। ਚਲੋ ਭਾਜੀ, thank you.
ਚਲੋ ਫਿਰ ਦੀਪੇ ਮਿਲਦੇ ਆ। ਓਕੇ ਭਰਾ।
ਹਾਂ।